ਸਵੇਰੇ ਸਵੇਰੇ ਉੱਠ ਕੇ ਤਿਆਰ ਹੋ ਕੇ ਗੱਡੀ ਕੱਲ੍ਹ ਬੁੱਕ ਕਰਵਾਇਆ ਤੇ 1000 ਰੁਪਈਆ ਜਿਹੜੀ ਸਵਾਰੀ ਉਹਨਾਂ ਨੇ ਲਈ ਆ ਗੋਬਿੰਦ ਘਾਟ ਤੱਕ। ਉਹ ਤੋਂ ਬਾਅਦ ਅੱਗੇ ਤੁਹਾਨੂੰ ਦਿਖਾਵਾਂਗੇ। ਰਿਸ਼ੀਕੇਸ਼ ਸਾਹਿਬ ਗੁਰਦੁਆਰੇ ਸਾਹਿਬ ਤੋਂ ਅੱਜ ਚੱਲਣ ਲੱਗਿਆ 5 ਵਜੇ। 5 ਵਜੇ ਇਹਨਾਂ ਨੇ ਕਿਹਾ ਸੀ ਵੀ ਉੱਥੇ ਪਹੁੰਚ ਜਿਓ। ਤੇ ਹੁਣ ਚਾਬੀ ਕਮਰੇ ਦੀ ਉਹ ਜਮ੍ਹਾਂ ਕਰਵਾਉਣ ਜਾ ਰਹੇ, ਦਿਖਾਉਣ ਲੱਗਿਆ ਜਾ ਰਹੇ ਹਾਂ। ਉਹ ਗੱਡੀ ਜਿਹੜੀ ਬੁੱਕ ਕਰਵਾਈ ਸੀ ਉਹ ਟੈਂਪੂ ਟਰੈਵਲਰ, ਉਸ 'ਚ ਗੋਬਿੰਦ ਘਾਟ ਜਾਣਾ ਤੇ ਤੁਹਾਨੂੰ ਦਿਖਾਉਣੇ ਆ। ਸਾਰੇ ਮੁੰਡੇ ਚਾਹ ਪੀਂਦੇ ਤੇ ਗੱਡੀ ਸਾਡੀ ਉਰੋਂ ਤੁਰਨੀ ਆ ਗੋਬਿੰਦ ਘਾਟ, ਤੁਸੀਂ ਦੇਖਣੀ ਹੋਵੇ ਹਨਾ। ਅਸੀਂ ਚਾਹ ਪੀਣ ਲੱਗਿਆ, ਤੁਹਾਨੂੰ ਚਾਹ ਬੈਸਟ ਰਹਿੰਦੀ ਆ ਹਨਾ। ਤੇ ਸਾਡੇ ਡਰਾਈਵਰ ਇਹਨਾਂ ਨੇ ਉੱਪਰ ਤੱਕ ਲੈ ਕੇ ਜਾਣਾ ਗੋਬਿੰਦ ਘਾਟ ਤੱਕ। ਚਲੋ ਦੇਖਦੇ ਹਾਂ ਕਿਵੇਂ ਲੱਗਦਾ ਪਿੰਦੀ।
ਵਧੀਆ ਲੱਗਦਾ ਦੇਖਣ ਨੂੰ ਤਾਂ, ਬਾਕੀ ਵਰਤ ਕੇ ਪਤਾ ਲੱਗੂਗਾ ਜੀ।
ਅੱਛਾ ਅੱਛਾ ਅੱਛਾ। ਚਲੋ ਦੇਖਦੇ ਹਾਂ ਉੱਪਰਲਾ ਐਕਸਪੀਰੀਅੰਸ ਤੁਹਾਨੂੰ ਦਿਖਾਵਾਂਗੇ, ਅੱਗੇ ਅੱਗੇ ਦਿਖਾਉਂਦੇ ਰਹਿੰਦੇ। ਉਰੋਂ ਬਿਸਕੁਟ ਵੀ ਲੈ ਲਏ ਜੇ ਖਾਣੇ ਹੋਣ ਹਨਾ, ਤੇ ਥੋੜ੍ਹੇ ਜਿਹੇ ਚਲੋ ਚਾਹ ਨਾਲ ਠੀਕ ਰਹਿੰਦਾ ਤੇ ਵਧੀਆ ਰਹਿੰਦਾ। ਚਲੋ ਅੱਗੇ ਦਿਖਾਉਣੇ ਆ ਤੁਹਾਨੂੰ ਬਲੌਗ 'ਚ। ਇਹ ਲੈ ਕੇ ਜਾਓ ਸਾਨੂੰ ਉੱਪਰ ਤੱਕ, ਗੋਬਿੰਦ ਘਾਟ ਤੱਕ। ਦੇਖੋ, ਰੇਨਕੋਟ ਲੈ ਲਏ, ਕਹਿੰਦੇ ਮੀਂਹ ਵੀ ਆਉਣ ਲੱਗ ਜਾਂਦਾ, ਉਹਦੇ ਕਰਕੇ ਦੇਖੋ 30 ਰੁਪਏ ਨੂੰ ਰੇਨਕੋਟ ਦਿੱਤਾ। 30 ਰੁਪਏ ਆ ਇਹਦਾ ਐਕਸਪੀਰੀਅੰਸ ਜਿਹੜਾ ਆਪਣਾ, 30 ਰੁਪਏ ਦਾ ਇਹ ਇੱਕ ਰੇਨਕੋਟ। ਤੇ ਥੋੜ੍ਹੀ ਜਿਹੀ ਬਾਰਗੇਨਿੰਗ ਕਰ ਲਓਗੇ ਤਾਂ 20 ਰੁਪਏ ਦਾ ਦੇ ਦੂਗਾ। ਇਹ ਅਲੱਗ-ਅਲੱਗ ਰੇਟ ਨੇ ਇਹਨਾਂ ਦੇ, ਤੇ ਤੁਸੀਂ ਲੈ ਸਕਦੇ ਹੋ ਨਾ, ਉਰੀ ਲੈ ਲਿਓ, ਪਰ ਪਹਾੜ ਤੇ ਜਾ ਕੇ ਤਾਂ ਮਹਿੰਗਾ ਹੋ ਜਾਂਦਾ, 50 ਰੁਪਏ ਰੇਨਕੋਟ ਬੋਲਣ ਲੱਗ ਜਾਂਦੇ। ਹੁਣ ਉਰੋਂ ਆਪਾਂ ਨੂੰ 30 ਕੁ ਰੁਪਏ ਦਾ ਮਿਲ ਗਿਆ, ਯਾਨੀ ਕਿ ਸਸਤਾ ਹਨਾ। ਤੇ ਤੁਸੀਂ ਜੇ ਪਹਾੜ ਤੇ ਜਾਓਗੇ ਤਾਂ ਉੱਥੇ ਰੇਟ ਹਰੇਕ ਚੀਜ਼ ਦੀ ਮਹਿੰਗਾ, ਬਿਸਕੁਟ ਦੇ ਪੈਕਟ ਤੱਕ ਦਾ ਰੇਟ ਮਹਿੰਗਾ ਬਹੁਤ ਹਨਾ। ਤੇ ਤੁਸੀਂ ਦੇਖ ਸਕਦੇ ਹੋ ਆਪੇ। ਲਓ ਜੀ, ਪ੍ਰਸਾਦਾ ਛਕਿਆ ਸਿੰਘਾਂ ਨੇ, ਪਹਾੜਾਂ ਤੇ ਵੀ ਡੇਰੇ ਲਾਏ ਹੋਏ ਨੇ ਲੰਗਰਾਂ ਦੇ। ਬਾਬਾ ਅਨਾਊਂਸਮੈਂਟ ਕਰਦਾ ਇਹ ਸਿੰਘਾਂ ਨੇ ਬਹੁਤ ਵਧੀਆ।
ਵਾਹਿਗੁਰੂ ਜੀ, ਲਾ ਦਿਓ ਸਾਈਡ ਤੇ, ਆਲੂ ਵਾਲੇ ਪਰੌਂਠੇ ਗਰਮ ਗਰਮ ਛਕੋ, ਆ ਜਾਓ, ਫਿਰ ਸਾਲ ਬਾਅਦ ਵਾਰੀ ਆਉਣੀ ਹੈ। ਅੱਗੇ ਆ ਜਾਓ ਜਾਂ ਪਰਲੀ ਸਾਈਡ ਤੇ
ਆਪਾਂ ਵੀ ਛਕੀ ਚਾਹ। ਆਲੂ ਵਾਲੇ ਪਰੌਂਠਿਆਂ ਦਾ ਲੰਗਰ।
ਵਾਹਿਗੁਰੂ ਜੀ, ਲਾ ਦਿਓ ਸਾਈਡ ਤੇ।
ਲੈ।
ਜਾਣ ਨਾਲ ਹੀ ਬਹੁਤ ਉਤਸ਼ਾਹ ਚੱਲ ਰਿਹਾ।
ਕਹਿੰਦੇ ਮੁੰਡੇ ਪਹਾੜਾਂ 'ਚ ਆ ਕੇ ਕਹਿੰਦੇ ਚਾਹ ਦੀਆਂ ਚੁਸਕੀਆਂ ਲੈਂਦੇ ਆ ਪਹਾੜਾਂ 'ਚ ਆ ਕੇ। ਇਹ ਦੱਬਦੇ ਨੇ ਇਹ। ਕਹਿੰਦੇ ਤਾਂ ਹਲੇ ਹੋਰ ਉੱਤੇ ਜਾਣਾ ਪਹਾੜਾਂ 'ਚ, ਕਹਿੰਦੇ ਜਿੱਥੇ ਬਰਫ਼ ਪੈਂਦੀ ਆ ਉੱਥੇ ਜਾ ਕੇ ਆਉਣਾ ਮੇਰੇ ਵੀਰਿਓ ਉੱਥੇ।
ਤੇ ਬਾਬਿਆਂ ਦਾ ਲੰਗਰ ਵੀ ਚੱਲ ਰਿਹਾ ਸਾਹਮਣੇ, ਤੁਸੀਂ ਦੇਖ ਸਕਦੇ ਹੋ ਆਲੂ ਵਾਲੇ ਪਰੌਂਠੇ, ਚਾਹ, ਬਹੁਤ ਸਵਾਦ, ਬਹੁਤ ਲੰਗਰਾਂ ਦਾ ਬਹੁਤ ਸਵਾਦ ਯਾਨੀ ਕਿ ਲੰਗਰ ਹੈਗਾ ਇਹ।
ਪਹਾੜਾਂ ਦੇ ਵਿੱਚ ਬਾਬਿਆਂ ਦਾ ਲੰਗਰ ਚੱਲਦਾ, ਚਾਹ।
ਤੇ ਇੱਥੇ ਵੀ ਤੁਸੀਂ ਲੰਗਰ ਛਕ ਸਕਦੇ ਹੋ ਆ ਕੇ, ਜੇਕਰ ਤੁਸੀਂ Hemkunt Sahib Yatra ਤੇ ਆਉਂਦੇ ਹੋ। ਤੇ ਹੋਰ ਕਿਵੇਂ ਦਾ ਫੀਲ ਹੋਇਆ ਸਾਹਿਬ?
ਵਧੀਆ ਪੂਰਾ ਪਹਾੜਾਂ 'ਚ ਸਿੱਖ ਆਪਣੇ ਦੇ ਪਹਾੜਾਂ 'ਚ ਵੀ ਲੰਗਰ ਚੱਲਦਾ, ਚਾਹ ਪਰੌਂਠੇ।
ਕਿੱਡੀ ਵੱਡੀ ਗੱਲ ਆ ਸਿੱਖਾਂ ਦੀ ਹਨਾ, ਪਹਾੜਾਂ ਦੇ ਵਿੱਚ ਵੀ ਆ ਕੇ ਲੰਗਰ ਲਾਤੇ।
ਹਾਂ,
ਬਹੁਤ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹਨਾ।
ਉਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੀ ਆ।
ਦਾ ਕਮਾਲ ਆ, ਸਿੰਘਾਂ ਨੇ ਪਹਾੜਾਂ ਤੇ ਵੀ ਆ ਕੇ ਲੰਗਰ ਚਲਾ ਰੱਖੇ ਨੇ। ਦੇਖੋ ਬਹੁਤ ਵੱਡੀ ਗੱਲ ਹੈ ਜੋ ਬਹੁਤ ਸੰਗਤਾਂ ਲੰਗਰ ਛਕ ਕੇ ਉਰੋਂ ਜਾਂਦੀਆਂ ਨੇ। ਦੇਖੋ ਪਹਾੜਾਂ 'ਚ ਕਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਪਾਰ ਲੰਗਰ ਚੱਲ ਰਹੇ ਨੇ। ਤੇ ਬਾਬਾ ਜੀ ਹੋਕੇ ਵੀ ਦੇ ਰਹੇ ਨੇ ਬਾਹਰ ਖੜੇ ਵੀ ਲੰਗਰ ਛਕ ਕੇ ਜਾਓ ਭਾਈ ਸੰਗਤੋ। ਬਹੁਤ ਵੱਡੀ ਗੱਲ ਹੈ ਹਨਾ, ਆਪਾਂ ਸਿੱਖ ਹੋਣ ਤੇ ਆਪਾਂ ਨੂੰ ਮਾਣ ਹੈ ਵੀ ਬਹੁਤ ਪਹਾੜਾਂ 'ਚ ਲੰਗਰ ਬੜੇ ਲੈਵਲ ਤੇ ਚਲਾਉਣਾ। ਤੇ ਚਲੋ ਦਾਨੀ ਵੀਰਾਂ ਦਾ ਵੀ ਬਹੁਤ ਧੰਨਵਾਦ ਆ ਜਿਹੜੇ ਲੰਗਰਾਂ 'ਚ ਸੇਵਾ ਕਰਕੇ ਜਾਂਦੇ ਨੇ, ਬਹੁਤ ਵੱਡੀ ਗੱਲ ਹੈ। ਯਾਤਰੀਆਂ ਦਾ ਤੇ ਪ੍ਰਮਾਤਮਾ ਉਹਦੀ ਚਲੋ ਬਾਂਹ ਫੜ ਕੇ ਰੱਖੇ। ਵਾਹਿਗੁਰੂ ਸੁੱਖ ਸ਼ਾਂਤੀ ਬਖਸ਼ੇ। ਅੱਗੇ ਵੀ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਠੀਕ ਹੈ ਜੀ। ਲਓ ਜੀ, ਤੇ ਪਹਾੜਾਂ ਦੀ ਤੁਹਾਨੂੰ ਦਿਖਾਉਣੇ ਆ ਪਹਾੜੇ ਪਹਾੜ ਪਹਾੜੇ ਪਹਾੜ, ਤੇ ਬਹੁਤ ਤੁਹਾਨੂੰ ਦਿਖ ਰਿਹਾ ਡਿਸਕਾਊਂਟ ਕਰਵਾਈ ਸੀ ਗੱਡੀ ਬੁੱਕ। ਠੰਡ ਬਹੁਤ ਹੈ, ਪਰ ਤੁਸੀਂ ਪਤਾ ਕੀ ਹੈ, ਕੋਟ ਕਾਟ ਤਾਂ ਲੈ ਕੇ ਆਓ। ਜੇਕਰ ਠੰਡ ਲੱਗਦੀ ਹੈ ਬਟ ਲੈ ਕੇ ਨਹੀਂ ਆਉਂਦੇ ਤਾਂ ਕਹਿੰਦੇ ਟੀ ਸ਼ਰਟਾਂ ਸਕਦੇ, ਪਰ ਸਰਦਾ ਨਹੀਂ ਟੀ ਸ਼ਰਟਾਂ 'ਚ, ਕੋਟ ਤਾਂ ਲੈਣੇ ਜ਼ਰੂਰੀ ਨੇ। ਠੰਡ ਬਹੁਤ ਲੱਗਦੀ, ਹਵਾ ਬਹੁਤ ਠੰਡੀ ਚੱਲਦੀ ਹੈ ਕਿਉਂਕਿ ਉੱਪਰ ਆਪਾਂ ਬਰਫ਼ ਪੈਂਦੀ ਹੈ ਨਾ, ਉਹਦੇ ਕਰਕੇ ਠੰਡ ਬਹੁਤ ਹੁੰਦੀ ਹੈ। ਹਵਾ ਜਿਹੜੀ ਆ ਬਿਲਕੁਲ ਠੰਡੀ ਹੁੰਦੀ ਹੈ, ਉਹਦੇ ਕਰਕੇ ਆਪਾਂ ਨੂੰ ਠੰਡ ਲੱਗਦੀ ਹੈ।
ਇਹ ਰਿਸ਼ੀਕੇਸ਼ ਹੀ ਚਲੋ ਥੋੜ੍ਹੀ ਜਿਹੀ ਗਰਮੀ ਆਉਂਦੀ ਹੈ, ਬਟ ਦਿਨ 'ਚ ਰਾਤ ਨੂੰ ਤਾਂ ਠੰਡ ਬਹੁਤ ਹੋ ਜਾਂਦੀ ਹੈ। ਰਾਤ ਨੂੰ ਵੀ ਹਵਾ ਬਹੁਤ ਠੰਡੀ ਚੱਲਦੀ ਹੈ। ਉਹਦੇ ਕਰਕੇ ਕੋਟ ਕਾਟ ਤਾਂ ਨਾਲ ਲੈ ਕੇ ਆਓ, ਇੱਕ ਅੱਧੀ ਜੈਕਟ ਵਗੈਰਾ। ਤੇ ਪਹਾੜਾਂ 'ਚ ਉੱਪਰ ਬਰਫ਼ ਪੈਂਦੀ ਹੈ ਨਾ, ਉਹਦੇ ਕਰਕੇ ਸਿੱਧੀ ਹਵਾ ਆਉਂਦੀ ਹੈ, ਬਹੁਤ ਤੇਜ਼ ਹਵਾ ਚੱਲਦੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਪਹਾੜ। ਲਓ ਜੀ ਮਿੱਤਰੋ, ਵਿਊ ਦੇਖੋ, ਜਿਹਨੇ ਆਉਣਾ ਆ ਸਕਦਾ। ਤੇ
ਲੈ ਕੇ ਆਉਣੇ
ਉਲਟੀ ਦਾ ਹੋ ਗਿਆ ਸੀ ਪੰਗਾ ਥੋੜਾ ਜਿਹਾ, ਚਕਰਾਉਣ ਲੱਗ ਗਿਆ ਸੀ ਸਰ। ਤੇ ਉਲਟੀ ਉਲਟੀ ਦੀ ਗੋਲੀ ਨਾਲ ਲੈ ਕੇ ਆਇਓ। ਇੱਕ ਪਿੱਛੇ ਬੈਠਣਾ ਦਾ ਥੋੜਾ ਜਿਹਾ ਘੱਟੇ ਰੱਖਿਓ, ਮੂਹਰੇ ਬੈਠ ਕੇ ਸਹੀ ਰਹਿੰਦਾ।
ਗੱਡੀ ਦੇ ਉੱਤੇ ਬੈਠੋ।
ਉੱਤੇ ਬੈਠੋ। ਨਹੀਂ ਵੈਸੇ ਤਾਂ ਮੋਟਰਸਾਈਕਲਾਂ ਤੇ ਵੀ ਠੀਕ ਆਉਣਾ। ਫਰੈਸ਼ ਫਰੈਸ਼ ਯਾਰ, ਮੋਟਰਸਾਈਕਲ ਤੇ ਲੈਂਦੀ ਦਾ ਕਿਆ ਬਾਤ ਹੈ। ਤੇ ਕਿੰਨਾ ਕੁ ਪਈ ਆ?
ਤੇ ਵੀਰੇ ਬਹੁਤ ਪਿਆ, ਹਾਲੇ ਤਾਂ ਲੰਗੀ 9 4-5 ਘੰਟੇ ਨੇ, ਹਾਲੇ ਤਾਂ 3-4 ਵਜੇ ਤੱਕ ਪਹੁੰਚਾਂਗੇ। ਆਰਾਮ ਨਾਲ ਸੌਂ ਜਾਓ, ਇਹਨੇ ਰੈਸਟ ਕਰੋ ਰੈਸਟ।
ਨਹੀਂ ਕਿੰਨੇ ਵੱਜ ਗਏ?
ਹਾਲੇ 9, 9:15, 9:30
9:30।
ਆ ਭਾਈ ਸਾਡੇ ਨਾਲ ਵੀਰ
ਮਿਲੇ ਨੇ
ਜੰਮੂ ਤੋਂ ਆਏ ਨੇ ਤੇ ਦਰਸ਼ਨ ਕਰਨ Hemkunt Sahib ਦੇ ਅੱਜ।
ਆ ਸਾਡੇ ਵਾਲੇ ਸਾਰੇ।
ਤੇ ਇਹ ਸਾਡੇ ਵਾਲੇ ਨੇ ਭਾਈ।
ਥੱਕ ਗਏ ਹੁਣ ਤਾਂ।
ਠੀਕ ਹੋ ਸੰਗਤੋ?
ਕੈਮੋ ਕੈਮ ਆ ਪੂਰੇ।
ਨਦੀ ਉੱਪਰ ਪਹਾੜ, ਨੀਚੇ ਨਦੀ ਹੈ ਨਾਲ ਨਾਲ। ਪੁਲ ਆ ਗਿਆ ਸਾਹਮਣੇ। ਲੈਂਡਸਲਾਈਡਿੰਗ ਹੋ ਗਈ ਸੀ, ਲੋਕ ਕੱਢ ਕੇ ਲਿਆਏ ਤੇ ਅੱਧਾ ਘੰਟਾ ਸਾਨੂੰ ਲੱਗ ਗਿਆ, ਜਾਮ ਲੱਗ ਗਿਆ ਸੀ ਰੋਡ ਤੇ। ਆਏ ਪਹਾੜਾਂ 'ਚ ਤੇ ਰੋਕੇ ਤੋਂ ਦੁਬਾਰਾ ਲੰਗਰ ਦਮਦਮਾ ਸਾਹਿਬ ਰੋਕੀ ਹੈ ਗੱਡੀ। ਕਹਿੰਦੇ ਉਰੇ ਦਰਸ਼ਨ ਕਰ, ਮੇਲਾ ਕਰ ਲਓ, ਲੰਗਰ ਛਕ ਲਓ, ਉਸ ਤੋਂ ਬਾਅਦ ਅੱਗੇ ਚੱਲਦੇ ਹਾਂ। ਰਹਿ ਗਿਆ 2-3 ਘੰਟੇ ਦਾ ਸਫ਼ਰ, ਉਹ ਤੋਂ ਬਾਅਦ ਗੋਬਿੰਦ ਘਾਟ ਪਹੁੰਚ ਕੇ ਫਿਰ ਦਿਖਾਵਾਂਗੇ ਤੁਹਾਨੂੰ ਵਿਊ। ਤੇ ਤੁਸੀਂ ਸਾਈਕਲਾਂ ਤੇ ਆਉਂਦੇ ਨੇ। ਤੇ ਦੇਖੋ ਜਜ਼ਬੇ ਮੁੰਡਿਆਂ ਦੇ, ਮੋਟਰਸਾਈਕਲਾਂ ਤੇ Hemkunt Sahib ਨੂੰ ਗੋਬਿੰਦ ਘਾਟ ਤੱਕ ਜਾਂਦੇ ਮੋਟਰਸਾਈਕਲਾਂ ਤੇ ਇੰਨੇ ਆਉਂਦੇ ਨੇ। ਦੇਖੋ
ਪ੍ਰਸਾਦ ਛਕਿਓ, ਜੂਠ ਨਾ ਛਕਿਓ, ਛਕਿਓ ਜਿੰਨਾ ਮਰਜ਼ੀ। ਫਿਰ ਆਪਣੇ ਆਪਣੇ ਬਰਤਨ ਸਾਫ਼ ਕਰਕੇ ਰੱਖੀ ਜਾਓ ਭਾਈ। ਆਪਣੇ ਆਪਣੇ ਬਰਤਨ ਜ਼ਰੂਰ ਸਾਫ਼ ਕਰਕੇ ਜਿੱਥੋਂ ਲਏ ਤੇ ਉੱਥੇ ਰੱਖੀ ਜਾਓ। ਤੁਹਾਡੀ ਸੇਵਾ ਦੀ ਸੇਵਾ, ਨਾਲ ਤੁਹਾਡਾ ਫਰਜ਼ ਹੈ ਭਾਈ। ਚਾਹ ਪੀ ਕੇ ਚਾਹ ਦੇ ਬਰਤਨ ਸਾਫ਼ ਕਰੀ।
ਪਹਾੜਾਂ ਦੇ ਉੱਪਰ ਘਰ, ਇੱਕ ਆ ਪਿੰਡ ਦੇਖੋ ਪਹਾੜਾਂ ਦੇ।
ਹਲ ਤਾਂ ਪਾਸੇ ਜਿਹੇ ਬੁੱਟੇ ਪਏ।
ਕਹਿੰਦੇ ਸੰਗਤ ਥੱਕ ਗਈ ਐ, ਹਾਲੇ ਤੱਕ ਉੱਪਰ ਪਹੁੰਚੇ ਨਹੀਂ। ਹਾਲੇ ਵੀ ਕਹਿੰਦੇ 2 ਘੰਟੇ ਹੋਰ ਲੱਗ ਜਾਣਗੇ। ਬਲੌਗ ਵਾਲਾ ਮੁੰਡਾ ਕਹਿੰਦੇ ਸਾਡਾ ਸੁੱਤਾ ਪਿਆ, ਥੱਕ ਗਿਆ ਇਹ। ਇਹਨੂੰ ਕਦੇ ਉਲਟੀਆਂ ਆਉਂਦੇ ਨੇ, ਕਦੇ ਚੱਕਰ ਆਉਂਦੇ ਨੇ, ਤਾਂ ਸਾਰਾ ਕੁਝ ਹੋਣ ਲੱਗਿਆ ਪਿਆ। ਗਾਇਜ਼, ਇਹਨੂੰ ਕਮੈਂਟ ਕਮੁੰਟ ਕਰਕੇ ਮਾੜੀ ਮੋਟੀ ਸਲਾਹ ਸਲੂਹ ਦਿਓ, ਐਵੇਂ ਨਹੀਂ ਬਲੌਗ ਬਲੂਗ ਬਣਦੇ।
ਇੱਕ ਬੜੀ ਮੰਮੀ ਪਈ ਆ।
ਪਹਾੜਾਂ ਦੇਖੋ ਭਾਈ ਗਾਇਜ਼ ਤੁਸੀਂ ਪਹਾੜ।
ਇੱਧਰੋਂ ਲੱਤਾਂ ਫਸਾ ਲਾ, ਇੱਧਰੋਂ ਲਾ ਲਾ ਲੱਤਾਂ ਦਾ ਕਾਰ ਕਰਨਾ।
0.5 ਮੈਂ ਕਰਨਾ ਇਸਕੋ
ਲਓ ਜੀ ਬਾਈ ਡਰਾਈਵਰ ਬਾਈ ਨੇ ਬਹੁਤ ਵਧੀਆ ਗੱਡੀ ਡਰਾਈਵ ਕਰ ਰਿਹਾ ਬਾਈ, ਤੇ ਸਾਰਾ ਦੇਖ ਕੇ ਹੁਣ ਭਾਈ ਸਾਡਾ ਮੁੰਡਾ ਥੱਕ ਗਿਆ, ਕਹਿੰਦਾ ਮੈਂ ਅੱਗੇ ਨਹੀਂ ਬੈਠਣਾ ਚਾਹੁੰਦਾ।
ਭਾਈ ਦੋ ਕਾ
ਉਹ ਦੇਖੋ ਥੱਕਿਆ ਬੈਠਾ ਇਹਨੂੰ, ਪਹਿਲਾਂ ਕਹਿੰਦਾ ਸੀ ਮੈਂ ਮੂਹਰੇ ਬੈਠਣਾ। ਦੇਖੋ
ਜਿਹੜਾ ਪਿੱਛੇ ਬੈਠਾ ਸੀ ਉਹ ਮੁੰਡਾ ਪਿੱਛੇ ਬੈਠਾ ਬੈਠਾ ਥੱਕ ਗਿਆ, ਹੁਣ ਸੀਟ ਲੈ ਕੇ ਹੁਣ ਲੋਟ ਆ ਉਹ। ਨਾ ਉਹਦਾ ਸਿਰ ਦੁਖਦਾ, ਨਾ ਕੁਝ ਨਹੀਂ ਹੁੰਦਾ, ਉਹ ਸਾਰਾ ਕੁਝ ਚੰਗਾ ਭਲਾ ਹੁਣ ਉਹ, ਨਾ ਚੱਕਰ ਆਉਂਦੇ ਨੇ ਉਹਨੂੰ।
ਹਾਂ ਅੱਗੇ ਦਿਖਾਉਣਾ ਤੁਹਾਨੂੰ।
ਕੀ ਕਿਆ ਚੈਨਲ ਸੁਖ
ਪਾਤਾ ਵੀਰ ਨੂੰ ਕਹਤਾ ਹਾਂ।
ਬਹੁਤ। ਹੁਣ ਮੈਨੂੰ ਫੋਟੋਆਂ ਮਾਰਨੀ ਸਾਰੀਆਂ।
ਹਾਂਜੀ ਹਾਂਜੀ।
ਚੰਗਾ ਪੁੱਤ।
ਲਓ ਜੀ ਮਿੱਤਰੋ, ਖੜੇ ਸੀ ਪੈਟਰੋਲ ਪੰਪ ਤੇ ਗੱਡੀ ਦੀ ਟੈਂਕੀ ਫੁੱਲ ਕਰਾਉਣ, ਤੇ ਉਰੋਂ ਰਹਿ ਗਿਆ 30 ਕੁ ਕਿਲੋਮੀਟਰ, 30 ਤੋਂ 35 ਕਿਲੋਮੀਟਰ ਰਹਿ ਗਿਆ ਬਸ। ਪਹੁੰਚ ਗਏ, ਪਹੁੰਚ ਕੇ ਤੁਹਾਨੂੰ ਕਰਵਾਉਣੇ ਆ ਦਰਸ਼ਨ ਗੋਬਿੰਦ ਘਾਟ ਦੇ। ਤੇ ਪੈਟਰੋਲ ਪੰਪ ਤੇ ਖੜੇ ਸੀਗੇ ਆਪਣੇ। ਚਲੋ ਅੱਗੇ ਤੁਹਾਨੂੰ ਬਲੌਗ ਚ ਦਿਖਾਉਂਦੇ ਰਹਾਂਗੇ।
ਮੇਰੇ ਵੀਰੋ, ਮੇਰੇ ਭੈਣੋ ਤੇ ਮੇਰੇ ਉਹਨੇ ਭਾਈਓ,
ਖੜ੍ਹੋ ਮੇਰੇ ਵੀਰੋ, ਮੇਰੇ ਭੈਣੋ, ਮੇਰੇ ਮਿੱਤਰੋ, ਮੇਰੇ ਭਾਈਓ, ਦੇਖੋ ਸੁਰੰਗ
ਇਹ ਉਹੀ ਹੈ ਜਿਹੜੀ ਅਸੀਂ ਬਣਾ ਕੇ ਗਏ ਤੇ
ਜਿਹੜੀ ਭੁੱਲ ਗਏ ਫਿਰ ਬਣਾ ਕੇ ਅਸੀਂ।
ਹਾਂ ਫਿਰ ਭੁੱਲ ਗਏ, ਤਾਂ ਕਰਕੇ ਸਰਕਾਰ
ਇਹਦਾ ਕਾਲਾ ਕਾਲਾ ਹੋ ਗਿਆ ਕੰਮ।
ਨੂੰ ਸਾਨੇ ਦੇ ਦਿੱਤੀ ਹੈਗੀ ਇਹ।
ਹਾਂ, ਸਰਕਾਰ ਨੂੰ ਡੋਨੇਟ ਕਰ ਦਿੱਤੀ ਹੈ।
ਹਾਂ, ਪੈਸੇ ਹੀ ਬਹੁਤ ਹੈ।
ਹਾਂ, ਪਤੀ ਰੱਖ ਰੱਖ ਭੁੱਲਦੇ ਆ, ਅੰਬਾਨੀਆਂ ਅਡਾਨੀਆਂ ਨੂੰ ਲੋਨ ਦਿੰਦੇ ਆ ਸੀਗੇ।
हाँ हाँ हाँ, पहाड़ में ही रहते हैं।
ਇਹ ਰਹਿਤੇ ਹੈ ਯਹਾਂ ਪਰ ਬੰਦੇ।
ਲਓ ਜੀ ਮਿੱਤਰੋ, ਇਹ ਸਿੰਗਲ ਰੋਡ ਹੈ। ਕਹਿੰਦੇ ਬਾਈ ਕਹਿੰਦਾ ਬੜਾ ਯਾਨੀ ਕਿ ਚਲੋ ਔਖਾ ਹੁੰਦਾ ਨਾ ਦੋ ਗੱਡੀਆਂ ਤੇ ਸਿੰਗਲ ਹੀ ਰੋਡ ਜਾਂਦੀ ਹੈ ਸਿਰੇ ਤੱਕ 10 ਕਿਲੋਮੀਟਰ ਤੱਕ, ਤੇ ਅੱਗੇ 10 ਕਿਲੋਮੀਟਰ, 20 ਕਿਲੋਮੀਟਰ, 20 ਕਿਲੋਮੀਟਰ ਹੈ ਜਿਹੜਾ ਗੁਰਦੁਆਰਾ ਸਾਹਿਬ ਗੋਬਿੰਦ ਘਾਟ ਰਹਿ ਗਿਆ। ਤੇ ਇਹ ਜਿਹੜੀ ਸਿੰਗਲ ਰੋਡ ਆ ਵਿੱਚ ਦੀ ਜਾਣਾ ਪੈਂਦਾ ਉਰੋਂ ਬੜਾ ਯਾਨੀ ਕਿ ਹਨਾ ਜਿਹੜਾ ਡਰਾਈਵਰ ਆ ਵਿਚਾਰਾ ਉਹਨੂੰ ਦਿੱਕਤ ਦਾ ਸਾਹਮਣਾ ਚਲੋ ਕਰਨਾ ਹੀ ਪੈਂਦਾ ਸਿੰਗਲ ਰੋਡ ਦਾ ਹਨਾ। ਤੇ ਅੱਗੇ ਤੁਹਾਨੂੰ ਹੋਰ ਦਿਖਾਉਣੇ ਆ ਗੋਬਿੰਦ ਘਾਟ ਬਸ ਪਹੁੰਚਣ ਵਾਲੀ ਆ, ਯਾਨੀ ਕਿ ਅੱਧਾ ਘੰਟਾ ਲੱਗੂ ਹੋਰ ਪਹੁੰਚਣ ਵਾਲੇ ਆ, ਫਿਰ ਅੱਗੇ ਆਪਾਂ ਬਲੌਗ ਦਿਖਾਉਣੇ ਆ ਜੀ। ਦੇਖੋ ਭਰਾਵੋ, ਜੋਸ਼ੀ ਮਠ ਤੋਂ ਅੱਗੇ ਜਿਹੜਾ 20 ਕਿਲੋਮੀਟਰ ਆ, ਬਾਈ ਕਹਿੰਦਾ ਬਹੁਤ ਵੱਡਾ ਜਾਮ ਲੱਗਦਾ ਉਰੇ, ਤਕਰੀਬਨ 3 ਤੋਂ 4 ਜਾਂ 4 ਤੋਂ ਵੱਧ ਵੀ ਜਾਮ ਲੱਗ ਜਾਂਦਾ ਤੇ ਬਹੁਤ ਯਾਨੀ ਕਿ ਟਾਈਮ ਲੱਗਦਾ ਉਰੇ, ਕਿਉਂਕਿ ਬੱਸਾਂ ਅੱਗਿਓਂ ਵੱਡੀਆਂ ਆਉਂਦੀਆਂ ਨੇ ਹਨਾ, ਤੇ ਕ੍ਰੋਸਿੰਗ ਹੈ ਨਹੀਂ ਇਹ ਸਿੰਗਲ ਰੋਡ ਕਰਕੇ, ਉਹਦੇ ਕਰਕੇ ਬੜਾ ਯਾਨੀ ਕਿ ਟਾਈਮ ਉਰੇ ਕੋਈ ਐਡਾ ਪ੍ਰਬੰਧ ਨਹੀਂ ਹੈਗਾ ਖਾਸ। ਤੇ ਪਿੱਛੇ ਰੋਕਦੇ ਵੀ ਨਹੀਂ ਵੀ ਇੱਕ ਲਾਈਨ ਆਪਾਂ ਚਲਾ ਦਈਏ ਹਨਾ, ਦੂਜੀ ਲਾਈਨ ਖੜ੍ਹ ਜੇ, ਵੱਡਾ ਪ੍ਰਬੰਧ ਹੈ ਨਹੀਂ ਤੇ ਬਹੁਤ ਯਾਨੀ ਕਿ ਉਰੇ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਇਹ ਜੋਸ਼ੀ ਮਠ ਤੋਂ ਅੱਗੇ ਜਿਹੜਾ ਆਪਣਾ 20 ਕਿਲੋਮੀਟਰ ਦਾ ਰਸਤਾ, ਜਦ ਆਪਾਂ ਨੀਚੇ ਜਾਂਦੇ ਹਾਂ ਉਦੋਂ ਇਹ ਜਾਮ ਆ ਜਿਹੜਾ ਕਾਫੀ ਟਾਈਮ ਲੱਗਿਆ ਰਹਿੰਦਾ।
लेकिन ये चट्टान टूट गई यहाँ पर, पुल बन रहा है उसमें लगेगा, इसमें 3-4 साल।
ਓਕੇ,
ये नीचे ही नीचे सीधा।
ਸਹੀ ਹੈ। ਇਹ ਜੈ ਪ੍ਰਕਾਸ਼ ਬਾਬਲ ਜੋ ਪੰਜਾਬ ਨੂੰ ਵੀ ਸਪਲਾਈ ਦਿੰਦਾ। ਉਹਨੇ ਆਪਣਾ ਪਲਾਂਟ ਵੀ ਉਰੇ ਲਾਇਆ ਹੋਇਆ ਤੇ ਅੱਗੇ ਸਪਲਾਈ ਇਹ ਇੰਡੀਆ 'ਚ ਸਪਲਾਈ ਦਿੰਦਾ ਜੋ ਹਨਾ ਪਲਾਂਟ ਉਹ ਆਪਣਾ। ਸਾਹਮਣੇ ਤੁਸੀਂ ਦੇਖ ਸਕਦੇ ਹੋ।
ਕਿੰਨੇ ਕਿਵੇਂ ਲੱਗ ਰਿਹਾ ਪਹਾੜ ਕਿਵੇਂ ਨੂੰ ਪਏਗਾ ਪਾਏਗਾ
ਇਹ ਦੇਖੋ, ਆ ਖਰ ਗਿਆ ਉਰੋਂ
ਹੋਰ।
ਨੀਚੇ ਨਦੀ ਕਰਕੇ ਨਾ ਮਤਲਬ ਢਲਾਨ ਢਲ ਜਾਂਦੀ ਹੈ ਨਾ, ਇਹ ਵੀ ਦੇਖ ਕੇ ਚੱਲਣਾ ਪੈਂਦਾ ਉਰੇ।
ਅਗਲੇ ਹੱਥ ਨੂੰ ਭਾਵਾਂ।
ਦੇਖੋ ਪਹਾੜ ਦੇ ਨੀਚੋਂ ਦੀ, ਇਹ ਵੀ ਇੱਕ ਚਲੋ ਰਿਸਕ ਹੀ ਹੈ ਕੰਮ ਜਾਣਾ। ਐ ਪਹਾੜ ਡਿੱਗ ਜਾਂਦੇ ਨੇ ਉਰੇ, ਟੁੱਟ ਜਾਂਦੇ ਨੇ ਤੇ ਬਚ ਕੇ ਚੱਲਣਾ ਪੈਂਦਾ। ਇਹ ਤਾਂ ਚਲੋ ਡਰਾਈਵਰ ਹੀ ਧੱਕੜ ਨੇ ਜਿਹੜੇ ਚਲਾਈ ਜਾਂਦੇ ਨੇ, ਦੇਖ ਕੇ ਹੀ ਡਰਾਈਵਰ ਲਿਆਉਣਾ ਵਧੀਆ। ਚਲੋ ਪਹਾੜਾਂ 'ਚ ਨਾ ਜਿਹੜਾ ਫੁੱਲ ਟ੍ਰੇਨਡ ਹੋਵੇ ਉਹੀ ਚਲਾ ਸਕਦਾ ਉਰੇ ਗੱਡੀ ਤੇ ਬੜਾ ਔਖਾ। ਪਿੱਛੇ ਤਾਂ ਸੜਕ ਟੁੱਟੀ ਵੀ ਹੋਈ ਸੀ ਕਿਤੋਂ ਕਿਤੋਂ, ਪਰ ਇਹ ਤਾਂ ਨਵੀਂ ਬਣਾਈ ਹੋਈ ਦੇਖੋ।